ਕੀ ਕਹਿਣਾ ਚਾਹੋਗੇ ਅੱਜ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਕਹਿਣ ਦਾ ਮਤਲਬ ਇਹੀ ਹੈ ਵੀ ਸਰਕਾਰ ਲੋਕਾਂ ਦੀ ਚੁਣੀ ਹੋਈ ਸਰਕਾਰ ਹੁੰਦੀ ਹੈ, ਉਹ ਲੋਕਾਂ ਦੇ ਹਿਤੈਸ਼ੀ ਹੋਣੀ ਚਾਹੀਦੀ ਹੈ। ਸਾਨੂੰ ਜਿਵੇਂ ਪਾਕਿਸਤਾਨ ਦੇ ਬਾਰਡਰ ਤੇ ਜਾਣਾ ਸੌਖਾ ਹੈ, ਪੰਜਾਬ ਤੋਂ ਹਰਿਆਣੇ ਦਾ ਬਾਰਡਰ ਸਾਡੇ ਵਾਸਤੇ ਔਖਾ ਹੈ। ਸਾਡੇ ਜ਼ਿਮੀਂਦਾਰਾਂ ਦੇ ਮੁੰਡੇ ਜਾਂਦੇ ਨੇ, ਪਨਾਮਾ ਦੇ ਜੰਗਲਾਂ ਚੋਂ ਟੱਪ ਕੇ ਮੈਕਸੀਕੋ ਦੀ ਕੰਧ ਟੱਪ ਜਾਂਦੇ ਨੇ। ਅਮਰੀਕਾ ਦੀ ਫੌਜ ਉਹਨਾਂ ਨੂੰ ਗੋਲੀ ਨਹੀਂ ਮਾਰਦੀ, ਉਹਨਾਂ ਨੂੰ ਫੜ ਕੇ ਜੇਲ੍ਹ 'ਚ ਕਰ ਦਿੰਦੀ ਹੈ, ਬਾਅਦ 'ਚ ਛੱਡ ਦਿੰਦੀ ਹੈ। ਤੇ ਸਾਡੇ ਵਾਲਿਆਂ ਨੇ ਤਾਂ ਸਾਡੇ ਤੇ ਇਹੀ ਜੀ NSA, UAPA ਪਰਚੇ ਇੱਥੇ ਪਈ ਜਾਂਦੇ ਨੇ ਤੇ ਇੱਥੇ ਸਾਨੂੰ ਹਰਿਆਣੇ ਦਾ ਬਾਰਡਰ ਨਹੀਂ ਟੱਪਣ ਦਿੰਦੇ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਕੋਈ ਪਾਕਿਸਤਾਨ ਤੋਂ ਨਹੀਂ ਆਏ ਹੋਏ, ਅਸੀਂ ਤੁਹਾਡੇ ਆਪਦੇ ਹਾਂ, ਤੁਹਾਨੂੰ ਵੋਟਾਂ ਪਾ ਕੇ ਜਿਤਾਇਆ। ਸਾਨੂੰ ਦਿੱਲੀ ਆਪਦਾ ਰਾਈਟ ਹੈ ਸਾਡਾ, ਸਾਨੂੰ ਦਿੱਲੀ ਜਾਣ ਦਿਓ। ਅਸੀਂ ਸ਼ਾਂਤਮਈ ਢੰਗ ਨਾਲ ਬਹਿ ਕੇ ਪ੍ਰਦਰਸ਼ਨ ਪਹਿਲਾਂ ਵੀ ਕੀਤਾ ਸੀ, ਹੁਣ ਵੀ ਕਰਾਂਗੇ। ਸਾਨੂੰ ਦਿੱਲੀ ਜਾਣ ਦਿਓ, ਇਹ ਧਰਨੇ ਖੋਲ੍ਹੇ ਜਾਣ। ਸਾਨੂੰ ਕੋਈ ਜੰਤਰ ਮੰਤਰ ਤੇ ਜਾਂ ਜਿੱਥੇ ਵੀ ਸਾਨੂੰ ਦੇਣਗੇ ਸਥਾਨ, ਅਸੀਂ ਉੱਥੇ ਬਹਿ ਕੇ ਆਪਦਾ ਸ਼ਾਂਤਮਈ ਪ੍ਰਦਰਸ਼ਨ ਕਰਨਾ, ਆਪਦੇ ਹੱਕ ਮੰਗਣੇ ਨੇ। ਅਸੀਂ ਕੋਈ ਉੱਥੇ ਦੰਗਾ ਨਹੀਂ ਕਰਨ ਜਾਂਦੇ, ਅਸੀਂ ਉੱਥੇ ਕੋਈ ਸ਼ਾਂਤੀ ਭੰਗ ਨਹੀਂ ਕਰਨ ਜਾਂਦੇ, ਅਸੀਂ ਅਮਨ ਸ਼ਾਂਤੀ ਨਾਲ ਰਹਾਂਗੇ। ਸਾਨੂੰ ਸਰਕਾਰ ਨੂੰ ਬੇਨਤੀ ਹੈ ਵੀ ਸਾਨੂੰ ਇੱਥੋਂ ਦਿੱਲੀ ਜਾਣ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।